ਆਪਣਾ ਬਹੁਤ ਵਧੀਆ ਮਿੱਤਰ ਆ, ਇਹਦੇ ਭਰਾ ਦੀ ਬਾਹਰ ਕੈਨੇਡਾ ਦੇ ਵਿੱਚ ਡੈਥ ਹੋ ਗਈ ਰਾਤ ਤੇ ਐਕਸੀਡੈਂਟ ਦੇ ਵਿੱਚ। ਵਿਚਾਰੇ ਖੇਤੀਬਾੜੀ ਦਾ ਕੰਮ ਹੈ ਇਹਨਾਂ ਦਾ ਵੀ, ਬਹੁਤ ਦਰਮਿਆਨਾ ਜਿਹਾ ਪਰਿਵਾਰ ਆ ਤੇ ਪ੍ਰਸ਼ਾਸਨ ਨੂੰ ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਬਾਈਆਂ ਦੀ ਮਦਦ ਕਰੀ ਜਾਵੇ ਤੇ ਇਹਨਾਂ ਦੀ ਡੈੱਡ ਬੋਡੀ ਇੱਥੇ ਪਿੰਡ ਲਿਆਂਦੀ ਜਾਵੇ ਬਈ।
ਵੀਰੇ, ਤਕਰੀਬਨ ਨਾ ਆਪਣੇ ਰਾਤ ਸੀ, ਉਧਰ ਦਿਨ ਸੀ, ਬਾਰਾਂ ਵਜੇ ਹੋਈ ਦਿਨ ਦੇ, ਤੇ ਉਹ ਟ੍ਰੇਲਰ ਲਈ ਜਾ ਰਿਹਾ ਸੀ ਖਾਲੀ, ਡੰਪ ਕਰਕੇ ਆ ਰਿਹਾ ਸੀ। ਤੇ ਰਾਤ ਨੂੰ ਆ ਦਿਨੇ ਕਿਤੇ ਤਕਰੀਬਨ ਉੱਥੇ ਕੋਈ ਟਰੱਕ ਵਾਲਾ ਸੀ, ਉਹ ਆਪਦਾ ਤੇਲ ਪਾਣੀ ਚੈੱਕ ਕਰਕੇ ਰੋਡ ਤੇ ਚੜ੍ਹਨ ਲੱਗਿਆ ਤੇ ਇਹਨਾਂ ਦਾ ਜਾ ਕੇ ਟਰੱਕ ਮਗਰ ਉਹਨਾਂ ਦੇ ਜਾ ਕੇ ਵੱਜਿਆ।
ਮਤਲਬ ਉਹਨੇ ਇੱਕਦਮ ਰੋਡ ਤੇ ਚੜਾਤਾ?
ਹਾਂ ਹਾਂਜੀ ਹਾਂਜੀ ਉਹਦੇ ਹਾਂ, ਆਪਦੀ ਸਪੀਡ ਨਾਲ ਜਾ ਰਹੀ, ਉਹਦੇ ਕਰਕੇ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਮੇਰੇ ਭਰਾ ਦੀ ਜੀ।
ਇਹ ਆਪਦੀ ਸਪੀਡ ਨਾਲ ਜਾਂਦੇ। ਅਹ ਕੀ ਨਾਂ ਸੀ ਤੁਹਾਡੇ ਬ੍ਰਦਰ ਦਾ?
ਮਨਿੰਦਰ ਸਿੰਘ ਸਰਾਂ।
ਅਹ ਕਿੰਨੀ ਕੁ ਉਮਰ ਉਹਨਾਂ ਦੀ?
ਉਹਨੇ ਤਕਰੀਬਨ ਤਰਤਾਲੀ ਤੋਂ ਪੰਤਾਲੀ ਸਾਲ ਸੀ ਜੀ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਉੱਥੇ ਗਿਆ ਨੂੰ ਉਹਨਾਂ ਨੂੰ?
ਦੋ ਹਜ਼ਾਰ ਛੇ ਤੋਂ ਗਏ ਹੋਏ ਨੇ ਜੀ।
ਮਤਲਬ ਫਿਰ ਕੈਨੇਡਾ ਦੇ ਉੱਤੇ ਟਰਾਲਾ ਚਲਾਉਂਦੇ ਸੀ?
ਹਾਂਜੀ, ਟਰਾਲਾ ਚਲਾਉਂਦੇ ਸੀ।
ਤੇ ਉਹ ਆਏ ਵੀ ਸੀ ਇੱਥੇ ਇੰਡੀਆ?
ਹਾਂ ਹਾਂਜੀ, ਕਿਤੋਂ ਆਪਣੇ ਦੋ ਹਜ਼ਾਰ ਬਾਈ ਚ ਇਲੈਕਸ਼ਨਾਂ ਸੀ, ਉਦੋਂ ਆ ਕੇ ਗਏ ਨੇ ਵੀਰੇ ਹੁਣ।
ਠੀਕ ਹੈ। ਹੋਰ ਪਰਿਵਾਰ ਚ ਕੌਣ ਕੌਣ ਆ?
ਮੈਂ, ਮੇਰੇ ਮਾਤਾ ਜੀ ਨੇ, ਪਿਤਾ ਜੀ ਨੇ ਜੀ ਤੇ ਇੱਕ ਮੈਂ ਰਹਿਣਾ ਵਾ। ਕਿਉਂਕਿ ਕਦੋਂ ਐਕਸੀਡੈਂਟ ਹੋਇਆ ਜੀ, ਉਦੋਂ ਬਾਅਦ ਤਕਰੀਬਨ ਉੱਥੇ ਸੱਤ ਘੰਟੇ ਰੋਡ ਬੰਦ ਰਿਹਾ ਗਾ ਤੇ ਉਦੋਂ ਬਾਅਦ ਉੱਥੋਂ ਡੈੱਡ ਬੋਡੀ ਉਹ ਕੈਲਗਰੀ ਲੈ ਗਏ ਤੇ ਹੁਣ ਸਾਨੂੰ ਉੱਥੋਂ ਦੱਸਿਆ ਵੀ ਦੋ ਦਿਨ ਪੋਸਟਮਾਰਟਮ ਹੋਊਗਾ ਤੇ ਉਦੋਂ ਬਾਅਦ ਡੈੱਡ ਬੋਡੀ ਦਾ ਦੱਸਣਗੇ ਸਾਨੂੰ।
ਫਿਰ ਤੁਸੀਂ ਸੰਸਕਾਰ ਬਾਰੇ ਉਸ ਤੋਂ ਬਾਅਦ ਹੀ ਪਤਾ?
ਹਾਂ ਹਾਂ ਹਾਂਜੀ ਹਾਂਜੀ, ਕਦੋਂ ਉੱਥੋਂ ਪ੍ਰਸ਼ਾਸਨ ਦੱਸੂਗਾ ਵੀ ਕਿਵੇਂ ਹੋਊਗਾ, ਕਿਵੇਂ ਨਹੀਂ ਹੋਊਗਾ, ਫੇਰ ਹੀ ਹੋਊ।
ਆਪਣਾ ਬਹੁਤ ਵਧੀਆ ਮਿੱਤਰ ਆ, ਇਹਦੇ ਭਰਾ ਦੀ ਬਾਹਰ ਕੈਨੇਡਾ ਦੇ ਵਿੱਚ ਡੈਥ ਹੋ ਗਈ ਰਾਤ ਤੇ ਐਕਸੀਡੈਂਟ ਦੇ ਵਿੱਚ। ਵਿਚਾਰੇ ਖੇਤੀਬਾੜੀ ਦਾ ਕੰਮ ਹੈ ਇਹਨਾਂ ਦਾ ਵੀ, ਬਹੁਤ ਦਰਮਿਆਨਾ ਜਿਹਾ ਪਰਿਵਾਰ ਆ ਤੇ ਪ੍ਰਸ਼ਾਸਨ ਨੂੰ ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਬਾਈਆਂ ਦੀ ਮਦਦ ਕਰੀ ਜਾਵੇ ਤੇ ਇਹਨਾਂ ਦੀ ਡੈੱਡ ਬੋਡੀ ਇੱਥੇ ਪਿੰਡ ਲਿਆਂਦੀ ਜਾਵੇ ਬਈ।
ਵੀਰੇ, ਤਕਰੀਬਨ ਨਾ ਆਪਣੇ ਰਾਤ ਸੀ, ਉਧਰ ਦਿਨ ਸੀ, ਬਾਰਾਂ ਵਜੇ ਹੋਈ ਦਿਨ ਦੇ, ਤੇ ਉਹ ਟ੍ਰੇਲਰ ਲਈ ਜਾ ਰਿਹਾ ਸੀ ਖਾਲੀ, ਡੰਪ ਕਰਕੇ ਆ ਰਿਹਾ ਸੀ। ਤੇ ਰਾਤ ਨੂੰ ਆ ਦਿਨੇ ਕਿਤੇ ਤਕਰੀਬਨ ਉੱਥੇ ਕੋਈ ਟਰੱਕ ਵਾਲਾ ਸੀ, ਉਹ ਆਪਦਾ ਤੇਲ ਪਾਣੀ ਚੈੱਕ ਕਰਕੇ ਰੋਡ ਤੇ ਚੜ੍ਹਨ ਲੱਗਿਆ ਤੇ ਇਹਨਾਂ ਦਾ ਜਾ ਕੇ ਟਰੱਕ ਮਗਰ ਉਹਨਾਂ ਦੇ ਜਾ ਕੇ ਵੱਜਿਆ।
ਮਤਲਬ ਉਹਨੇ ਇੱਕਦਮ ਰੋਡ ਤੇ ਚੜਾਤਾ?
ਹਾਂ ਹਾਂਜੀ ਹਾਂਜੀ, ਉਹਦੇ ਹਾਂ, ਆਪਦੀ ਸਪੀਡ ਨਾਲ ਜਾ ਰਹੀ, ਉਹਦੇ ਕਰਕੇ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਮੇਰੇ ਭਰਾ ਦੀ ਜੀ।
ਇਹ ਆਪਦੀ ਸਪੀਡ ਨਾਲ ਜਾਂਦੇ। ਅਹ ਕੀ ਨਾਂ ਸੀ ਤੁਹਾਡੇ ਬ੍ਰਦਰ ਦਾ?
ਮਨਿੰਦਰ ਸਿੰਘ ਸਰਾਂ।
ਅਹ ਕਿੰਨੀ ਕੁ ਉਮਰ ਉਹਨਾਂ ਦੀ?
ਉਹਨੇ ਤਕਰੀਬਨ ਤਰਤਾਲੀ ਤੋਂ ਪੰਤਾਲੀ ਸਾਲ ਸੀ ਜੀ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਉੱਥੇ ਗਿਆ ਨੂੰ ਉਹਨਾਂ ਨੂੰ?
ਦੋ ਹਜ਼ਾਰ ਛੇ ਤੋਂ ਗਏ ਹੋਏ ਨੇ ਜੀ।
ਮਤਲਬ ਫਿਰ ਕੈਨੇਡਾ ਦੇ ਉੱਤੇ ਟਰਾਲਾ ਚਲਾਉਂਦੇ ਸੀ?
ਹਾਂਜੀ, ਟਰਾਲਾ ਚਲਾਉਂਦੇ ਸੀ।
ਤੇ ਉਹ ਆਏ ਵੀ ਸੀ ਇੱਥੇ ਇੰਡੀਆ?
ਹਾਂ ਹਾਂਜੀ, ਕਿਤੋਂ ਆਪਣੇ ਦੋ ਹਜ਼ਾਰ ਬਾਈ ਚ ਇਲੈਕਸ਼ਨਾਂ ਸੀ, ਉਦੋਂ ਆ ਕੇ ਗਏ ਨੇ ਵੀਰੇ ਹੁਣ।
ਠੀਕ ਹੈ। ਹੋਰ ਪਰਿਵਾਰ ਚ ਕੌਣ ਕੌਣ ਆ?
ਮੈਂ, ਮੇਰੇ ਮਾਤਾ ਜੀ ਨੇ, ਪਿਤਾ ਜੀ ਨੇ ਜੀ ਤੇ ਇੱਕ ਮੈਂ ਰਹਿਣਾ ਵਾ। ਕਿਉਂਕਿ ਕਦੋਂ ਐਕਸੀਡੈਂਟ ਹੋਇਆ ਜੀ, ਉਦੋਂ ਬਾਅਦ ਤਕਰੀਬਨ ਉੱਥੇ ਸੱਤ ਘੰਟੇ ਰੋਡ ਬੰਦ ਰਿਹਾ ਗਾ ਤੇ ਉਦੋਂ ਬਾਅਦ ਉੱਥੋਂ ਡੈੱਡ ਬੋਡੀ ਉਹ ਕੈਲਗਰੀ ਲੈ ਗਏ ਤੇ ਹੁਣ ਸਾਨੂੰ ਉੱਥੋਂ ਦੱਸਿਆ ਵੀ ਦੋ ਦਿਨ ਪੋਸਟਮਾਰਟਮ ਹੋਊਗਾ ਤੇ ਉਦੋਂ ਬਾਅਦ ਡੈੱਡ ਬੋਡੀ ਦਾ ਦੱਸਣਗੇ ਸਾਨੂੰ।
ਫਿਰ ਤੁਸੀਂ ਸੰਸਕਾਰ ਬਾਰੇ ਉਸ ਤੋਂ ਬਾਅਦ ਹੀ ਪਤਾ?
ਹਾਂ ਹਾਂ ਹਾਂਜੀ ਹਾਂਜੀ, ਕਦੋਂ ਉੱਥੋਂ ਪ੍ਰਸ਼ਾਸਨ ਦੱਸੂਗਾ ਵੀ ਕਿਵੇਂ ਹੋਊਗਾ, ਕਿਵੇਂ ਨਹੀਂ ਹੋਊਗਾ, ਫੇਰ ਹੀ ਹੋਊ।